ਜਿਹਦਾ ਨਾਂ ਨਾਲ ਸਿੰਘ ਲੱਗਦਾ, ਮੈਂ ਤਾਂ ਕਹਿਣਾ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਇੱਕ ਕੌਮ ਦੇ ਮੁੱਦਿਆਂ ਤੇ ਲੱਗਿਆ ਵਾ ਮੋਰਚਾ, ਉਹਦੇ ਖਿਲਾਫ ਇੱਕ ਫੈਸਲਾ ਦੇ ਰਿਹਾ। 9 ਮਾਰਚ 2023 ਨੂੰ ਇੱਕ ਕਿਸੇ ਸ਼ਖਸ ਵੱਲੋਂ ਸਰਕਾਰਾਂ ਵੱਲੋਂ ਉਕਸਾ ਕੇ ਉਸ ਤੋਂ ਪਟੀਸ਼ਨ ਪਵਾਈ ਗਈ ਹਾਈ ਕੋਰਟ 'ਚ ਕਿ ਮੈਨੂੰ ਹਸਪੀਟਲ ਜਾਣ ਵਾਸਤੇ ਦਿੱਕਤ ਆਉਂਦੀ ਹੈ, ਜਦੋਂ ਕਿ ਹੋਰ ਪਾਸਿਆਂ ਤੋਂ ਰਸਤੇ ਬਹੁਤ ਹੈ ਉਸ ਦੇ ਹਸਪੀਟਲ ਜਾਣ ਨੂੰ। ਸਾਨੂੰ ਕਹਿੰਦੇ ਆ ਵੀ ਇੱਥੇ ਜ਼ਬਰਦਸਤੀ ਹਾਈ ਕੋਰਟ ਆਰਡਰ ਕਰਦੀ ਹੈ। ਮੈਂ ਹਾਈ ਕੋਰਟ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ 1984 ਕਤਲੇਆਮ ਹੋਇਆ ਸਿੱਖਾਂ ਦਾ, ਕੀ ਕੋਰਟਾਂ ਨੇ ਸਾਨੂੰ ਇਨਸਾਫ ਦਿਆ ਉਹਨਾਂ ਤੇ? ਸਿੱਖਾਂ ਨੂੰ ਇਨਸਾਫ ਦੇਣ ਦੀ ਬਜਾਏ ਸਿੱਖਾਂ ਨੂੰ ਇਹ ਜਲੀਲ ਕਰਦੀਆਂ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਨੇ, ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ, ਬੇਅਦਬੀ ਹੁੰਦੀ ਹੈ, ਉਹਦਾ ਜ਼ਿੰਮੇਦਾਰ ਕੌਣ ਹੈ?
ਦੇਖੋ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗੀ। ਮੈਂ ਪਹਿਲਾਂ ਵੀ ਮੀਡੀਆ 'ਚ ਕਲੀਅਰ ਕਰ ਚੁੱਕਿਆ ਵੀ ਜੇ ਕਿਸੇ ਤਰ੍ਹਾਂ ਸਰਕਾਰ ਨੇ ਆਪਣੇ ਹਕੂਮਤ ਦੇ ਨਸ਼ੇ 'ਚ ਇਸ ਤਰ੍ਹਾਂ ਦਾ ਫੈਸਲਾ ਲਿਆ ਵੀ ਮੋਰਚੇ 'ਚ ਜ਼ਬਰਦਸਤੀ ਕੀਤੀ, ਕੋਈ ਤਸ਼ੱਦਦ ਕਰਿਆ, ਉਹਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀ ਜ਼ਿੰਮੇਵਾਰ ਹੈ ਉਹ ਸਰਕਾਰ ਹੋਗੀ, ਪ੍ਰਸ਼ਾਸਨ ਹੋਏਗਾ। ਜਿਹੜੇ ਕੋਈ ਉਹਨਾਂ ਨੇ ਜ਼ਬਰ ਵੀ ਕੀਤਾ, ਉਹਦਾ ਸਬਰ ਨਾਲ ਮੁਕਾਬਲਾ ਕਰਨਾ। ਬਿਲਕੁਲ ਇੱਥੇ ਤੋਂ ਮੋਰਚਾ ਚੱਕਣਾ ਨਹੀਂ, ਨਾ ਅਸੀਂ ਕੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀ ਸਹਿਮਤੀ ਦੇਣੀ ਹੈ। ਅਸੀਂ ਉਹਦਾ ਡਟ ਕੇ ਮੁਕਾਬਲਾ ਕਰਨਾ, ਇੱਥੇ ਡਟੇ ਰਹਿਣਾ। ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਵੀ ਅੱਜ ਸੁਨੇਹਾ ਆਇਆ ਵੀ ਇੱਥੇ ਸ਼ਾਂਤਮਈ ਤਰੀਕੇ ਨਾਲ ਆਪਾਂ ਕੋਈ ਵਾਇਲੈਂਸ ਸਾਡੇ ਵੱਲੋਂ ਨਹੀਂ ਕਰਨੀ। ਅਗਰ ਸਰਕਾਰ ਕਰਦੀ ਹੈ, ਉਹਦਾ ਜ਼ਰੂਰ ਅਸੀਂ ਸਬਰ ਨਾਲ ਜਵਾਬ ਦੇਣਾ।
ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਤਾਂ ਅੱਜ ਕੋਰਟ ਦੁਆਰਾ ਅੱਜ ਦੀ ਤਰੀਕ ਨੂੰ ਲੈ ਕੇ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਕਿ 18 ਅਪ੍ਰੈਲ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਚੁਕਵਾਇਆ ਜਾਵੇ, ਤਾਂ ਇਸ ਤੋਂ ਬਾਅਦ ਇਹ ਜਾਣਨਾ ਬੜਾ ਜ਼ਰੂਰੀ ਹੋ ਜਾਂਦਾ ਕਿ ਅਗਲੀ ਰਣਨੀਤੀ ਮੋਰਚੇ ਦੇ ਆਗੂਆਂ ਦੀ ਕੀ ਹੋਵੇਗੀ। ਤਾਂ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ bapu gurcharan singh ਮੌਜੂਦ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ, ਕੋਰਟ ਦਾ ਹੁਕਮ ਜਾਰੀ ਹੋਇਆ ਹੈ ਕਿ ਅੱਜ ਮੋਰਚਾ ਚੁਕਵਾਇਆ ਜਾਵੇ, 18 ਅਪ੍ਰੈਲ ਹੈ, ਲਾਸਟ ਦਿਨ ਦਿੱਤਾ ਗਿਆ ਹੈ। ਮੋਰਚੇ ਦਾ ਅੱਗੇ ਦਾ ਕੀ ਐਕਸ਼ਨ ਹੋਵੇਗਾ ਤੇ ਤੁਸੀਂ ਕੋਰਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
7 ਜਨਵਰੀ 2023 ਤੋਂ ਜਿਹੜਾ ਇਹ ਮੋਰਚਾ ਲੱਗਿਆ, ਇਹ ਕੌਮੀ ਇਨਸਾਫ ਮੋਰਚਾ ਕੌਮ ਦੇ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦੇ ਇਨਸਾਫ ਲਈ ਤੇ ਉਹਨਾਂ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 328 ਸਰੂਪ ਜਿਹੜੇ ਲਾਪਤਾ ਕੀਤੇ ਗਏ, ਉਹਨਾਂ ਦੀ ਪ੍ਰਾਪਤੀ ਵਾਸਤੇ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਇਹ ਮੋਰਚਾ ਲੱਗਿਆ, ਜਿਹੜਾ ਲਗਾਤਾਰ ਚੱਲਦਾ ਰਿਹਾ, ਤਕਰੀਬਨ 15 ਮਹੀਨਿਆਂ ਤੋਂ ਉੱਤੇ ਹੋ ਗਏ। 9 ਮਾਰਚ 2023 ਨੂੰ ਇੱਕ ਕਿਸੇ ਸ਼ਖਸ ਵੱਲੋਂ ਸਰਕਾਰਾਂ ਵੱਲੋਂ ਉਕਸਾ ਕੇ ਉਸ ਤੋਂ ਪਟੀਸ਼ਨ ਪਵਾਈ ਗਈ ਹਾਈ ਕੋਰਟ 'ਚ ਕਿ ਮੈਨੂੰ ਹਸਪੀਟਲ ਜਾਣ ਵਾਸਤੇ ਦਿੱਕਤ ਆਉਂਦੀ ਹੈ, ਜਦੋਂ ਕਿ ਹੋਰ ਪਾਸਿਆਂ ਤੋਂ ਰਸਤੇ ਬਹੁਤ ਹੈ ਉਸ ਦੇ ਹਸਪੀਟਲ ਜਾਣ ਦੇ। ਪਰ ਫੇਰ ਵੀ 7 ਜਨਵਰੀ 2023 ਨੂੰ ਇੱਥੇ ਇਹ ਜਿਹੜੇ ਰਸਤੇ ਬਲੌਕ ਕੀਤੇ ਗਏ, ਇਹ ਪ੍ਰਸ਼ਾਸਨ ਵੱਲੋਂ ਹੀ ਕੀਤੇ ਗਏ, ਕਿਉਂਕਿ ਪੁਲਿਸ ਨੇ ਉਸ ਦਿਨ ਸਾਨੂੰ ਅੱਗੇ ਜਾਣ ਤੋਂ ਰੋਕਿਆ ਤੇ ਸਖਤ ਬੈਰੀਗੇਟਿੰਗ ਕੀਤੀ। ਅਸੀਂ ਇੱਥੇ ਹੀ ਮੋਰਚਾ ਲਾ ਲਿਆ। ਸੋ ਪਹਿਲਾ ਨੰਬਰ ਤਾਂ ਜਿਹੜਾ ਰਸਤੇ ਬੰਦ ਕਰਨ ਦੀ ਜ਼ਿੰਮੇਵਾਰ ਹੈ ਉਹ ਸਰਕਾਰ ਹੈ, ਪਰ ਫਿਰ ਵੀ ਜਿਹੜੇ ਉਹ ਹਾਈ ਕੋਰਟ 'ਚ ਪਟੀਸ਼ਨ ਪਾਈ, ਹਾਈ ਕੋਰਟ ਦੇ ਉਸ ਜੱਜ ਨੇ ਜਿਹਦਾ ਨਾਂ ਨਾਲ ਸਿੰਘ ਲੱਗਦਾ, ਮੈਂ ਤਾਂ ਕਹਿਣਾ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਇੱਕ ਕੌਮ ਦੇ ਮੁੱਦਿਆਂ 'ਤੇ ਲੱਗਿਆ ਵਾ ਮੋਰਚਾ, ਉਹਦੇ ਖਿਲਾਫ ਇੱਕ ਫੈਸਲਾ ਦੇ ਰਿਹਾ, ਜਿਹੜਾ ਫੈਸਲਾ ਵੀ ਉਹ 3-4 ਮਹੀਨਿਆਂ 'ਚ ਉਹਨੇ ਪਹਿਲਾ ਫੈਸਲਾ ਸੁਣਾਇਆ ਕਿ ਰਸਤੇ ਖੋਲ੍ਹੇ ਜਾਣ, ਪਰੰਤੂ ਉਸ ਟਾਈਮ ਪ੍ਰਸ਼ਾਸਨ ਨਾਲ ਸਹਿਮਤੀ ਕਰਕੇ 4 ਸਤੰਬਰ 2023 ਨੂੰ ਇੱਕ ਰਸਤਾ ਖੋਲ੍ਹਿਆ ਗਿਆ, ਜਿਸ 'ਤੇ ਲਗਾਤਾਰ ਜਿਹੜੀ ਜਨਤਾ ਉਹ ਆ ਜਾ ਰਹੀ ਹੈ, ਵਹੀਕਲ ਜਾ ਰਹੇ ਹੈ, ਉਹ ਕੋਈ ਦਿੱਕਤ ਨਹੀਂ। ਸੋ ਇੱਕ ਇਸ ਕੌਮ ਨੂੰ ਇੱਕ ਇਹ ਦਿਖਾਉਣ ਵਾਸਤੇ ਕਿ ਤੁਸੀਂ ਇੱਥੇ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕਾਂ ਲਈ ਪ੍ਰੋਟੈਸਟ ਨਹੀਂ ਕਰ ਸਕਦੇ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਵਾਸਤੇ ਹੀ ਇਹ ਬਿਨਾਂ ਮੰਗਾਂ ਮੰਨੇ ਹਾਈ ਕੋਰਟ ਆਰਡਰ ਕਰਦੀ ਹੈ ਮੋਰਚਾ ਚੱਕਣ ਦੀ। ਸੋ ਅੱਜ 18 ਅਪ੍ਰੈਲ ਦਾ ਇੱਕ ਆਰਡਰ ਉਹਨਾਂ ਨੇ ਕੀਤਾ ਸੀ ਕਿ ਮੋਰਚਾ ਜ਼ਬਰਦਸਤੀ ਚੁਕਾਇਆ ਜਾਏ।
ਕਹਿੰਦੇ ਪਹਿਲਾਂ ਵੀ ਕਈ ਆਰਡਰ ਹੋ ਚੁੱਕੇ ਨੇ ਤੇ ਹੁਣ ਫੇਰ ਹੋਇਆ, 7-8 ਆਰਡਰ ਹੋ ਚੁੱਕੇ ਨੇ।
ਦੇਖੋ, ਪਹਿਲਾਂ ਜਿਹੜੇ ਆਰਡਰ ਹੋਏ ਸੀ ਤਰੀਕਾਂ ਪੈਂਦੀਆਂ ਰਹੀਆਂ, ਪੱਖ ਸੁਣਦੇ ਰਹੇ, ਕਿਉਂਕਿ ਸਾਡੇ ਵਕੀਲ ਜਿਹੜੇ ਸਹੀ ਤਰ੍ਹਾਂ ਪੱਖ ਪੇਸ਼ ਨਹੀਂ ਕਰ ਸਕੇ, ਪਰ ਫੇਰ ਵੀ ਉਹਨਾਂ ਨੇ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਫੈਸਲੇ ਸੁਣਾਏ। ਉਸੇ ਫੈਸਲੇ ਦੇ ਤਹਿਤ ਹੀ ਪ੍ਰਸ਼ਾਸਨ ਨੇ ਇਹ ਕਿਹਾ ਸੀ ਵੀ ਚਲੋ ਹਾਈ ਕੋਰਟ ਦਾ ਫੈਸਲਾ, ਤੁਸੀਂ ਇੱਕ ਰਸਤਾ ਖੋਲ੍ਹ ਦਿਓ, ਦੂਜੇ ਤੇ ਜਿੱਥੇ ਬੈਠੇ ਆ ਬੈਠੇ ਰਹੋ। ਸੋ ਨਾ ਤਾਂ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਮੰਨਣ ਵਾਸਤੇ ਤਿਆਰ ਹੈ, ਫਿਰ ਦੂਜਾ ਸਾਨੂੰ ਕਹਿੰਦੇ ਆ ਵੀ ਇੱਥੇ ਜ਼ਬਰਦਸਤੀ ਹਾਈ ਕੋਰਟ ਆਰਡਰ ਕਰਦੀ ਹੈ। ਮੈਂ ਹਾਈ ਕੋਰਟ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ 1984 ਕਤਲੇਆਮ ਹੋਇਆ ਸਿੱਖਾਂ ਦਾ, ਕੀ ਕੋਰਟਾਂ ਨੇ ਸਾਨੂੰ ਇਨਸਾਫ ਦਿਆ ਉਹਨਾਂ ਤੇ?
ਸਿੱਖਾਂ ਨੂੰ ਇਨਸਾਫ ਦੇਣ ਦੀ ਬਜਾਏ ਸਿੱਖਾਂ ਨੂੰ ਇਹ ਜਲੀਲ ਕਰਦੀਆਂ, ਜਿੱਥੇ ਸਰਕਾਰਾਂ ਜਲੀਲ ਕਰਦੀਆਂ, ਸਾਨੂੰ ਆਪਣੇ ਬਣਦੇ ਹੱਕ ਦੇਣ ਨੂੰ ਤਿਆਰ ਨਹੀਂ, ਉੱਥੇ ਹੀ ਕੋਰਟਾਂ ਵੀ ਸਾਡੇ ਨਾਲ ਵਿਤਕਰਾ ਕਰ ਰਹੀਆਂ। ਸੋ ਜਿਹੜਾ ਉਸ ਜੱਜ ਨੇ ਫੈਸਲਾ ਦਿਆ, ਉਹ ਵਿਤਕਰੇ ਦੇ ਤਹਿਤ ਆ, ਕਿਉਂਕਿ ਉਹਨੇ ਇੱਕ ਗੱਲ ਹੋਰ ਕਹੀ ਹੈ ਕਿ ਇਹ ਜਿਹੜਾ ਮੋਰਚਾ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾਇਆ ਗਿਆ ਇਸ ਮੋਰਚੇ ਵੱਲੋਂ। ਮੈਂ ਸਪਸ਼ਟ ਕਰ ਦਿਆਂ, ਇਹ ਤਿੰਨ ਮੁੱਦੇ ਜਿਹੜੇ ਜਿਨ੍ਹਾਂ ਤੇ ਅਸੀਂ ਮੋਰਚਾ ਲਾਇਆ, ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਹੈ। ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਹੀ ਗੁਰੂ ਸਾਹਿਬ ਦੀ ਟੇਕ ਲਈ ਹੈ। ਹਰ ਇੱਕ ਸਿੱਖ ਦਾ ਫਰਜ਼ ਬਣਦਾ ਜਦੋਂ ਕੋਈ ਮੋਰਚਾ ਲਾਉਣਾ, ਕਿਉਂਕਿ ਪੁਰਾਤਨ ਜੰਗਾਂ 'ਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਹੇਠ ਹੀ ਉਹ ਜੰਗਾਂ ਲੜੀਆਂ ਜਾਂਦੀਆਂ ਸੀ।
ਕਈ ਤਾਂ ਇਹ ਵੀ ਸਵਾਲ ਖੜਾ ਕਰ ਦਿੰਦੇ ਨੇ ਨਾ ਕਿ ਜੇਕਰ ਮੋਰਚਾ ਚੁਕਾਉਣ ਦੇ ਲਈ ਪੁਲਿਸ ਆਪਣਾ ਬਲ ਵਗੈਰਾ ਉਪਯੋਗ ਕਰਦੀ ਹੈ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਨੇ, ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ, ਬੇਅਦਬੀ ਹੁੰਦੀ ਹੈ, ਉਹਦਾ ਜ਼ਿੰਮੇਦਾਰ ਕੌਣ ਹੈ?
ਦੇਖੋ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗੀ। ਮੈਂ ਪਹਿਲਾਂ ਵੀ ਮੀਡੀਆ 'ਚ ਕਲੀਅਰ ਕਰ ਚੁੱਕਿਆ ਵੀ ਜੇ ਕਿਸੇ ਤਰ੍ਹਾਂ ਸਰਕਾਰ ਨੇ ਆਪਣੇ ਹਕੂਮਤ ਦੇ ਨਸ਼ੇ 'ਚ ਇਸ ਤਰ੍ਹਾਂ ਦਾ ਫੈਸਲਾ ਲਿਆ ਵੀ ਮੋਰਚੇ 'ਚ ਜ਼ਬਰਦਸਤੀ ਕੀਤੀ, ਕੋਈ ਤਸ਼ੱਦਦ ਕਰਿਆ, ਉਹਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀ ਜ਼ਿੰਮੇਵਾਰ ਹੈ ਉਹ ਸਰਕਾਰ ਹੋਗੀ, ਪ੍ਰਸ਼ਾਸਨ ਹੋਏਗਾ ਜਿਹੜਾ ਜ਼ਬਰਦਸਤੀ ਕਰੇਗਾ। ਕਿਉਂਕਿ ਅਸੀਂ 1.25 ਸਾਲ ਤੋਂ ਗੁਰੂ ਗ੍ਰੰਥ ਪ੍ਰਕਾਸ਼ ਹੈ, ਸਤਿਕਾਰ ਦੋ ਟਾਈਮ ਨਿਤਨੇਮ ਹੁੰਦਾ, ਪੂਰੇ ਸਤਿਕਾਰ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਰੱਖੇ ਇੱਥੇ। ਸੋ ਸਿੱਖ ਸੇਧ ਲੈ ਰਿਹਾ ਇਸ ਤੋਂ, ਜੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਦੀ ਹੈ ਉਹਦੀ ਜ਼ਿੰਮੇਵਾਰ ਸਰਕਾਰ ਹੋਵੇ।
ਅੱਜ ਲਾਸਟ ਦਿਨ ਦਿੱਤਾ ਗਿਆ ਹੈ, ਜੇਕਰ ਹੁਣ ਸ਼ਾਮ ਤੱਕ ਕੋਈ ਇੱਦਾਂ ਦੀ ਕਾਰਵਾਈ ਹੁੰਦੀ ਹੈ, ਤੁਹਾਡੀ ਗੱਲਬਾਤ ਹੋਈ ਹੋਵੇਗੀ ਆਪਸ 'ਚ, ਮੀਟਿੰਗ ਵੀ ਹੋਈ ਹੋਵੇਗੀ, ਇਸ ਜੋ ਐਲਾਨ ਨੂੰ ਲੈ ਕੇ, ਇਸ ਫੈਸਲੇ ਨੂੰ ਲੈ ਕੇ ਕੀ ਪਲਾਨ ਨੇ?
ਦੇਖੋ, ਮੀਟਿੰਗਾਂ ਹੋ ਚੁੱਕੀਆਂ, ਸਾਡੀ ਤਾਲਮੇਲ ਕਮੇਟੀ ਦੀ ਕਲੀਅਰ ਹੈ ਕਿ ਅਸੀਂ ਉਸ ਦਾ ਮੁਕਾਬਲਾ ਕਰਨਾ, ਜਿਹੜੇ ਕੋਈ ਉਹਨਾਂ ਨੇ ਜ਼ਬਰ ਵੀ ਕੀਤਾ ਉਹਦਾ ਸਬਰ ਨਾਲ ਮੁਕਾਬਲਾ ਕਰਨਾ, ਬਿਲਕੁਲ ਇੱਥੇ ਤੋਂ ਮੋਰਚਾ ਚੱਕਣਾ ਨਹੀਂ, ਨਾ ਅਸੀਂ ਕੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀ ਸਹਿਮਤੀ ਦੇਣੀ ਹੈ। ਅਸੀਂ ਉਹਦਾ ਡਟ ਕੇ ਮੁਕਾਬਲਾ ਕਰਨਾ, ਇੱਥੇ ਡਟੇ ਰਹਿਣਾ। ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਵੀ ਅੱਜ ਸੁਨੇਹਾ ਆਇਆ ਵੀ ਇੱਥੇ ਸ਼ਾਂਤਮਈ ਤਰੀਕੇ ਨਾਲ ਆਪਾਂ ਕੋਈ ਵਾਇਲੈਂਸ ਸਾਡੇ ਵੱਲੋਂ ਨਹੀਂ ਕਰਨੀ। ਅਗਰ ਸਰਕਾਰ ਕਰਦੀ ਹੈ ਉਹਦਾ ਜ਼ਰੂਰ ਅਸੀਂ ਸਬਰ ਨਾਲ ਜਵਾਬ ਦੇਣਾ, ਬਿਲਕੁਲ ਨਹੀਂ ਚੱਕਣਾ ਮੋਰਚਾ, ਇੱਥੇ ਡਟਿਆ ਰਹੇ।
2:30 ਵੱਜ ਚੁੱਕੇ ਨੇ, ਹੁਣ ਤੱਕ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ?
ਨਹੀਂ, ਕੋਈ ਗੱਲ ਨਹੀਂ ਹੋਈ ਪ੍ਰਸ਼ਾਸਨ ਨਾਲ। ਹੁਣ ਕੀ ਉਹਨਾਂ ਨੂੰ ਆਰਡਰ ਆਇਆ, ਕੀ ਉਹ ਕਾਰਵਾਈ ਕਰਦੇ ਆ, ਸਾਨੂੰ ਕੋਈ ਇਸ ਤਰ੍ਹਾਂ ਦਾ।
ਅੱਗੇ ਦੀ ਕਾਰਵਾਈ ਕੀ ਹੋ ਸਕਦੀ ਹੈ?
ਦੇਖੋ, ਜੇ ਕੋਈ ਸਰਕਾਰ ਸਖਤੀ ਕਰਦੀ ਹੈ, ਸਾਡੀ ਤਾਂ ਕਾਰਵਾਈ ਇਹੀ ਹੈ, ਅਸੀਂ ਸ਼ਾਂਤਮਈ ਤਰੀਕੇ ਨਾਲ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਿਨ੍ਹਾਂ ਨੂੰ ਲੈ ਕੇ ਅਸੀਂ ਮੋਰਚਾ ਲਾਇਆ, ਅਸੀਂ ਇੱਥੇ ਬੈਠੇ ਰਹਿਣਾ, ਆਪਣਾ ਪ੍ਰੋਟੈਸਟ ਕਰਨਾ। ਪਰੰਤੂ ਜੇ ਸਰਕਾਰ ਕੋਈ ਇਸ ਤਰ੍ਹਾਂ ਦੀ ਇਸ ਮੋਰਚੇ ਦੇ ਖਿਲਾਫ ਕੋਈ ਕਾਰਵਾਈ ਕਰਦੀ ਹੈ, ਉਹਦਾ ਅਸੀਂ ਮੌਕੇ ਤੇ ਫਿਰ ਜਵਾਬ ਦੇਣਾ।
ਠੀਕ ਹੈ ਜੀ। ਤਾਂ bapu gurcharan singh ਸਾਡੇ ਨਾਲ ਮੌਜੂਦ ਸੀਗੇ, ਤਾਂ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ ਕਿ ਜੋ ਕੋਰਟ ਦੁਆਰਾ ਹੁਕਮ ਜਾਰੀ ਕੀਤੇ ਗਏ ਨੇ, ਮੋਰਚੇ ਦੇ ਆਗੂ ਕੀ ਸੋਚਦੇ ਨੇ।
ਬਾਪੂ ਜੀ ਕੀ ਸੋਚਦੇ ਨੇ? ਇਹਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਕਿ ਅਸੀਂ ਮੋਰਚਾ ਨਹੀਂ ਚੱਕਾਂਗੇ, ਪਰ ਹਾਂ ਜੇਕਰ ਸਰਕਾਰ ਆਪਣੇ ਦੁਆਰਾ ਕੋਈ ਬਲ ਦਾ ਉਪਯੋਗ ਕਰਦੀ ਹੈ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਆਪਣਾ ਪ੍ਰੋਟੈਸਟ ਕਰਾਂਗੇ ਤੇ ਮੌਕੇ ਤੇ ਫੈਸਲਾ ਲਿਆ ਜਾਵੇਗਾ ਜੋ ਕਮੇਟੀ ਲੈਂਦੀ ਹੈ, ਜੋ ਆਗੂ ਸੋਚਦੇ ਨੇ।